ਕੀ ਤੁਸੀਂ ਵੀ ਕੁਝ ਕਰਨਾ ਚਾਹੁੰਦੇ ਹੋ ਜੌਬ ਦੇ ਨਾਲ ਨਾਲ, ਕੋਈ ਪਾਰਟ ਟਾਈਮ ਜਾਂ ਫੁੱਲ ਟਾਈਮ, ਜਿਹਦੇ ਨਾਲ ਤੁਹਾਨੂੰ ਐਕਸਟਰਾ ਇਨਕਮ ਆਉਣ ਸਕੇ? ਜ਼ਰੂਰੀ ਤਾਂ ਨਹੀਂ ਕਿ ਐਕਸਟਰਾ ਸ਼ਿਫਟਿੰਗ ਚੱਕ ਕੇ ਹੀ ਕਮਾਈ ਕਰਨੀ ਹੈ, ਬੱਚਿਆਂ ਤੋਂ ਦੂਰ ਰਹਿ ਕੇ ਕਮਾਈ ਕਰਨੀ ਹੈ। ਇਹ ਜੋ ਬਿਜ਼ਨਸ ਹੈ ਸਾਡਾ, ਇਹ ਇੱਕ ਇੱਦਾਂ ਦਾ ਬਿਜ਼ਨਸ ਹੈ ਜੋ ਕਿ ਤੁਹਾਨੂੰ ਇੱਕ ਥੋੜ੍ਹੀ ਜਿਹੀ ਐਕਸਟਰਾ ਮਿਹਨਤ ਦੇ ਨਾਲ ਤੁਹਾਨੂੰ ਇੱਕ ਚੰਗਾ ਇਨਕਮ ਦੇ ਸਕਦਾ। ਜੌਬ ਦੇ ਨਾਲ ਨਾਲ ਕਰੀ ਚੱਲੋ, 2 ਤੋਂ 3 ਘੰਟੇ ਕਰਨੇ, ਸਵੇਰੇ ਕਰ ਲਓ, ਸ਼ਾਮ ਕਰ ਲਓ। ਮੈਂਟਰ ਦਿੱਤੇ ਜਾਂਦੇ ਹੈ, ਕਮਿਊਨਿਟੀ ਦਿੱਤੀ ਜਾਂਦੀ ਹੈ, ਹਾਂਜੀ, ਸਾਰਾ ਕੁਝ A to Z ਤੁਹਾਨੂੰ ਪ੍ਰੋਵਾਈਡ ਕੀਤਾ ਜਾਂਦਾ ਹੈ। 100% ਇਹਦਾ ਕਮਿਸ਼ਨ ਹੈ। ਇਹਦੇ ਵਿੱਚ ਮੈਂ ਦੱਸਾਂ ਤੁਹਾਨੂੰ, ਕੋਈ ਹਿਡਨ ਫੀ ਨਹੀਂ ਹੈ, ਕੋਈ ਕੋਚਿੰਗ ਕਾਲ ਨਹੀਂ ਦਿੱਤੀ ਜਾਂਦੀ। ਸਾਰਾ ਕੁਝ A to Z ਪਹਿਲੇ ਹੀ ਸਟੈਪ ਦੇ ਵਿੱਚ ਤੁਹਾਨੂੰ ਦਿੱਤਾ ਜਾਊਗਾ। ਅੱਗੇ ਡਿਸਾਈਡ ਕਰ ਲਓ, ਤੁਹਾਡੀ ਮਰਜ਼ੀ ਜਿਵੇਂ ਕਰਨਾ। ਹੋਰ ਹਜ਼ਾਰਾਂ ਪ੍ਰੋਗਰਾਮ ਦੇਖੇ ਮੈਂ ਵੀ, ਜਿਹਦੇ ਵਿੱਚ ਪਹਿਲਾਂ ਕੋਚਿੰਗ ਕਾਲ ਹੁੰਦੀ ਹੈ, ਫਿਰ ਬਾਅਦ 'ਚ ਜਾ ਕੇ ਕੁਝ ਹੋਰ ਹੁੰਦਾ ਹੈਗਾ, ਉਦੋਂ ਬਾਅਦ ਪਤਾ ਲੱਗਦਾ ਨਹੀਂ ਜੀ, ਅਸੀਂ ਤਾਂ ਅਫੋਰਡ ਹੀ ਨਹੀਂ ਕਰ ਸਕਦੇ। ਪਰ ਇਸ ਬਿਜ਼ਨਸ ਦੇ ਵਿੱਚ ਪਹਿਲਾ ਸਟੈਪ ਤੁਸੀਂ 100 ਤੋਂ ਲੈ ਸਕਦੇ ਹੋ। ਹੁੰਦਾ ਵੀ ਕਿੰਨਾ ਯਾਰ $100 ਆਪਣੀ ਫਿਊਚਰ ਦੇ ਲਈ? ਅੱਗੇ ਜਾ ਕੇ ਉਹਨੂੰ ਤੁਸੀਂ ਅਪਗ੍ਰੇਡ ਕਰ ਸਕਦੇ ਹੋ। 100 ਤੋਂ ਲੈ ਕੇ 900 ਤੱਕ ਹੈ। ਇਹ ਸਾਡੇ ਕੋਲ ਇੱਕ ਡਿਜੀਟਲ ਪ੍ਰੋਡਕਟ ਨੇਗੇ ਜੋ ਕਿ ਅੱਗੇ ਪ੍ਰਮੋਟ ਕਰਨੇ ਹੁੰਦੇ। ਜੇ ਸਹੀ ਮਿਹਨਤ ਕਰਾਂਗੇ, ਰਿਜ਼ਲਟ ਬਹੁਤ ਵਧੀਆ ਮਿਲਦੇ ਆ। ਮੈਂ ਤੁਹਾਨੂੰ ਇੱਕ ਵਾਰੀ ਦੁਬਾਰਾ ਜਦ ਆਊਂਗਾ, ਉਦੋਂ ਸਾਡੀ ਕਮਿਊਨਿਟੀ ਜਿਹੜੀ ਬੈਕ ਆਫ ਦੇ ਪਿੱਛੇ ਹੈ, ਉਹਦੇ ਬਾਰੇ ਤੁਹਾਨੂੰ ਸਭ ਡਿਟੇਲ ਦਊਂਗਾ ਵੀ ਕਿਵੇਂ ਲੋਕ ਕਮਾ ਰਹੇ ਹੈ। ਕੋਈ ਕੋਈ ਹੇਰਾ ਫੇਰੀ ਨਹੀਂ, ਸਭ ਇੱਥੇ A to Z crystal clear ਦੱਸਿਆ ਜਾਊਗਾ। ਤੇ ਫਿਰ ਹੋਰ ਕੀ ਹੈ? ਇਹ ਤੋਂ ਹੋਰ ਉੱਪਰ ਦੀ ਕੀ ਚਾਹੀਦਾ ਹੈਗਾ ਬਈ? ਦੇਖੋ, ਲਿੰਕ ਉੱਪਰ ਦਿੱਤਾ ਹੋਇਆ, ਉਹਦੇ ਵਿੱਚ ਤੁਸੀਂ ਆਪਣਾ ਈਮੇਲ ਭਰਨਾ, ਰਜਿਸਟਰ ਕਰਨਾ ਤੇ ਉਸ ਤੋਂ ਬਾਅਦ ਅਗਲੇ ਸਟੈਪ ਨੇ ਉਹ ਲਈ ਜਾਣੇ। ਪਹਿਲਾਂ ਦੇਖੋ, ਐ ਨਹੀਂ ਮੈਂ ਕਹਿ ਰਿਹਾ ਵੀ ਹੁਣੇ ਆਪਣਾ ਇਨਵੈਸਟਮੈਂਟ ਕਰ ਲਓ। ਪਹਿਲਾਂ ਦੇਖੋ, ਸਹੀ ਲੱਗਿਆ ਤਾਂ, ਨਹੀਂ ਜੋ ਕੁਝ ਕਰਨਾ ਕਰੀ ਜਾਣਾ ਤਾਂ ਕਰਨਾ ਹੀ ਪੈਣਾ ਹੈ, ਹੋਰ ਕੋਈ ਚਾਰਾ ਵੀ ਤਾਂ ਨਹੀਂ ਹੈ ਨਹੀਂ ਆਪਣੇ ਕੋਲੇ। ਪਰ ਮੈਂ ਨਹੀਂ ਚਾਹੁੰਦਾ ਵੀ ਸਾਰੀ ਜ਼ਿੰਦਗੀ ਜੋਬਾਂ 'ਤੇ ਹੀ ਨਿਕਲ ਜਾਵੇ, ਬੱਚਿਆਂ ਨਾਲ ਵੀ ਟਾਈਮ ਨਿਕਲੇ, ਆਪਣਾ ਮਨ ਚਾਹਾ ਜੋ ਕੁਝ ਕਰਨ ਲਈ ਪੈਂਡਿੰਗ ਕੀਤਾ ਹੋਇਆ ਉਹ ਵੀ ਕਰ ਲਈਏ, ਨਾਲ ਟਰੈਵਲਿੰਗ ਵੀ ਕਰ ਲਈਏ ਤੇ ਨਾਲ ਚਾਰ ਪੈਸੇ ਵੀ ਆਉਂਦੇ ਰਹਿਣ। ਦੁਬਾਰੇ ਫੇਰ ਕਹਿ ਰਿਹਾ, ਲਿੰਕ ਉੱਪਰ ਦਿੱਤਾ ਹੈ, ਰਜਿਸਟਰ ਕਰਨਾ ਈਮੇਲ ਤੇ ਉਸ ਤੋਂ ਬਾਅਦ ਜੋ ਵੀ ਸਟੈਪਸ ਨੇ ਤੁਹਾਨੂੰ ਮਿਲ ਜਾਣਗੇ। ਮਿਲਦੇ ਹਾਂ ਫਿਰ, ਸਤਿ ਸ਼੍ਰੀ ਅਕਾਲ।